ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰ ਤੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਹੀ ਨੌ ਸਾਢੇ ਨੌ ਵਜੇ। ਵੈਸੇ ਅੱਜ ਸਹੀ ਛੇ ਪੰਜਾਹ ਦਾ ਉੱਠਿਆ ਮੈਂ, ਉਹ ਵੀ ਠਾ ਤਾ ਮੈਨੂੰ ਫੋਨ ਕਰਕੇ ਨਾ। ਛੇ ਪੰਜਾਹ ਤੋਂ ਲੈ ਕੇ ਤੇ ਸਾਢੇ ਨੌ ਹੋ ਗਏ, ਹਜੇ ਉੱਠ ਖੜਿਆ, ਪਰ ਮੈਂ ਪਿਆ ਹੀ ਆ। ਐਂ ਉੱਠ ਕੇ ਬੈੱਡ ਤੋਂ ਥੱਲੇ ਪੈਰ ਨਹੀਂ ਲਾਏ, ਉੱਤੇ ਹੀ, ਠੀਕ ਹੈ ਕਿ ਨਹੀਂ? ਤੇ ਉਧਰ ਆਪਣਾ ਮਿੱਤਰ ਝੋੜਾਂ ਵਾਲਾ ਵੀ ਆਇਆ ਹੋਇਆ, ਤੇ ਇਹ ਵਿਚਾਰੇ ਨਾਲ ਹਾਦਸਾ ਵਾਪਰ ਗਿਆ, ਦਾ ਟਾਇਰ ਪੈਂਚਰ ਹੋ ਗਿਆ ਆਉਂਦੇ ਆਉਂਦੇ ਦਾ। ਕਹਿੰਦਾ ਮੈਂ ਤਾਂ ਉਹ ਪਿੱਛੋਂ ਰੋੜ ਕੇ ਲਿਆਇਆ, ਪਤਾ ਨਹੀਂ ਕਿੱਥੋਂ, ਉਹ ਕੱਸੀ ਕੁੱਸੀ ਤੋਂ। ਮੈਂ ਕਿਹਾ ਮੈਨੂੰ ਫੋਨ ਕਰਦਾ, ਕਹਿੰਦਾ ਫੋਨ ਵੀ ਬੰਦ ਆ ਮੇਰਾ, ਉਹ ਉੱਥੋਂ ਚਲਾ ਰੋੜ ਕੇ ਲਿਆਇਆ ਮੋਟਰਸਾਈਕਲ। ਚਲੋ ਕੋਈ ਨਾ, ਉੱਠਦੇ ਆਂ ਬਰੋ, ਖੇਤ ਰੋਟੀ ਵੀ ਫੜਾ ਕੇ ਆਉਣੀ ਆ, ਜਾਲ ਵੀ ਰੰਗ ਕਰਨਾ, ਇੱਕ ਇਹਦੇ ਮੋਟਰਸਾਈਕਲ ਦੇ ਪੈਂਚਰ ਵੀ ਲਾਉਣਾ, ਕੰਮ ਧੰਦੇ ਬਹੁਤ ਆਪਾਂ ਨੂੰ। ਤੇ ਹੋ ਤਾਂ ਵੈਸੇ ਲੇਟ ਹੀ ਗਈ ਸੀ, ਮੈਂ ਸਵੇਰ ਤੋਂ ਉੱਠ ਕੇ ਲੱਗਾ ਹੁੰਦਾ ਤਾਂ ਹੁਣ ਨੂੰ ਮੈਂ ਜਾ ਰੰਗ ਕਰ ਹੀ ਹੁੰਦਾ ਦੋ ਘੰਟੇ ਸਹੀ ਬਣੇ ਹਨਾ, ਪਰ ਲੱਛਣ ਨਹੀਂ ਆਪਣੇ ਕੰਮ ਕਰਨ ਵਾਲੇ। ਤੜਕੋ ਤੜਕੀ ਕਲਪਨਾ ਲੱਗ ਗਈ ਬਾਬਿਓ, ਉਹ ਚਾਬੀ ਉਹ ਡਿੱਗ ਪਈ ਬਈ, ਵਿੱਚੋਂ ਇੱਕ ਨਿਕਲ ਕੇ, ਛੋਟੀ ਚਾਬੀ ਪਿੰਜਰੇ ਵਾਲੀ ਮੇਨ ਹੈੱਡ ਜਮਾਂ ਮਹਾ ਜਮਾਂ ਲੋੜਾ ਯਾਰ ਹਨਾ, ਕੋਈ ਨਵੀਂ ਕਲਪਨਾ ਹੁੰਦੀ ਆ ਰੋਜ਼ ਹੀ। ਚਲੋ ਕੋਈ ਨਾ, ਹੁਣ ਭੁੱਲਣਾ ਪਊ ਯਾਰ। ਤੜਕੋ ਤੜਕੀ ਤੀਹ ਪੈਂਤੀ ਰੁਪਿਆਂ ਦਾ ਨੁਕਸਾਨ ਹੋ ਗਿਆ ਮੇਰੇ ਵੀਰੋ, ਤੀਹ ਪੈਂਤੀਆਂ ਦਾ। ਚਲੋ ਕੋਈ ਨਾ, ਚੱਲ ਲਾਈਟ ਬੰਦ ਕਰ ਬਾਈ ਯਾਰ ਪਹਿਲਾਂ ਤਾਂ ਆਪਣੇ ਯਾਰ ਅੰਦਰੋਂ ਆ ਤਾਂ ਖੁੱਲ੍ਹਾ ਹੀ ਹੋਣਾ ਨਾ, ਤੇ ਇਧਰੋਂ ਆ ਵੀ ਬੰਦ ਕਰਦਾ ਬਾਹਰਲੇ ਵੀ ਮੈਂ। ਬਾਰਾਂ ਵਜਣ ਵਾਲੇ, ਲਾਈਟਾਂ ਜਗੀ ਜਾਂਦੀਆਂ ਨਹੀਂ। ਹਾਂ, ਇਧਰੋਂ ਆ ਵੀ ਜਗੀ ਜਾਂਦਾ ਲੈ। ਚਲੋ ਕੋਈ ਨਾ, ਇਹ ਵੀ ਕਰਤਾ, ਉਧਰੋਂ ਸਾਹਮਣੇ ਵਾਲਾ ਵੀ ਜਗੀ ਜਾਂਦਾ। ਸਾਰੇ ਬੁਝਾਉਣੇ ਆ ਤੇ ਚਾਬੀ ਭਾਲਦੇ ਆ ਇੱਥੇ ਆਈ, ਠੀਕ ਆ, ਨਹੀਂ ਤਾਲਾ ਭੰਨ ਕੇ ਪਰਾਂ ਮਾਰਾਂਗੇ ਯਾਰ। ਹਾਂਜੀ ਬਾਬਿਓ, ਚਾਬੀ ਭਾਲਦੇ ਫਿਰਦੇ ਸੀਗੇ ਬਈ, ਚਾਬੀ ਬੈੱਡ ਤੇ ਪਈ ਸੀਗੀ ਆਪਣੇ ਤੇ। ਚਾਬੀ ਤਾਂ ਇੱਥੇ ਆ ਗਈ ਮੁੰਡਿਆ, ਪਾਰਟੀ ਹੋ ਗਈ, ਘਰੇ ਪਈ ਸੀ ਬੈੱਡ ਤੇ। ਤੈਨੂੰ ਕੀ ਦੱਸਿਆ ਸੀਗਾ? ਲੈ ਖੋਲ ਕੇ ਦੇਖੀਏ ਉਹਨੂੰ। ਬਲਜੀਤ ਸਿੰਘ ਵੀ ਆਇਆ ਬੈਠਾ, ਚੱਲ ਗਏ ਘੋੜੀ ਲੈਣ। ਉਹ ਬਾਬਿਓ, ਲੱਗਦਾ ਹੱਥ ਆਪਣੀ ਕਬੂਤਰੀ ਨੂੰ ਆਂਡਿਆਂ ਵਾਲੀ ਮੈਡੀਸਨ ਵੀ ਦੇ ਦਈਏ ਬ్రో, ਠੀਕ ਹੈ। ਇੱਕ ਗੋਲੀ ਕੋਈ ਵੀ ਚੱਕੀ ਹੈ ਤੇ ਲਓ ਜੀ, ਇੰਨਾ ਹੀ ਕੰਮ ਟੱਪ ਗਈ। ਚੱਲ ਖਾਣ ਲਾ ਛੇਤੀ ਛੇਤੀ ਅੰਡੇ, ਇਹਦਾ ਹੀ ਤਾਂ ਮੁੱਲ ਆਪਾਂ ਨੂੰ। ਕੱਢੋ ਬਲਜੀਤ ਜੀ, ਕੱਢੋ ਇਹਨੂੰ ਬਾਹਰ। ਤੇ ਮੋਟਰਸਾਈਕਲ ਵੀ ਠਾਲੀ ਚੱਲਦੇ ਆ ਬਰੋ ਇਹਦਾ ਮੀਤੇ ਕੋਲੇ, ਦਲਜੀਤ ਦਾ। ਉਹ ਮੈਨੂੰ ਐ ਲੱਗ ਰਿਹਾ ਪਿਛਲਾ ਟਾਇਰ ਹੋਇਆ ਭਾਈ, ਮੇਨ ਟਾਇਰ ਪੈਂਚਰ ਹੋ ਗਿਆ, ਪਿਛਲਾ ਟਾਇਰ ਪੈਂਚਰ ਆ ਭਾਈ ਇਹਦਾ। ਆ ਗਏ ਜੀ ਮੀਤੇ ਕੋਲੇ ਲੈ ਕੇ ਬਾਈਕ ਮੇਰੇ ਵੀਰੋ। ਤੈਨੂੰ ਕਹਿ ਗਏ ਵੀ ਪੱਕੇ ਪੈਂਚਰ ਲਾ ਦੇ ਜੀਤ ਪੈਂਚਰ ਵਾਲਿਆਂ ਨੂੰ। ਹੋਰ ਮੀਤਾ ਜੀ, ਕੀ ਹਾਲ ਚਾਲ ਜੀ? ਵਧ ਗਿਆ ਵਧ ਗਿਆ, ਤੂੰ ਦੱਸ। ਉਹ ਥੋੜੀ ਜਿਹੀ ਨਾ ਯਾਰ ਜਹਾਜ਼ ਦਾ ਟਾਇਰ ਪੈਂਚਰ ਹੋ ਗਿਆ ਪਿਛਲਾ। ਹਾਂ, ਤੇ ਕਰਦੀ ਸੈੱਟ ਚੰਗਾ। ਆਪਾਂ ਹੀ ਚੱਲਦੇ, ਨਿਕਲਦੇ ਹੀ ਆਏ ਆ ਹਨਾ। ਜਾਂਦਾ ਮੇਨ ਰੋਡ ਤੇ ਕਹਿੰਦੇ ਸ਼ੂਕ ਦਾ ਮੇਰੇ ਵੀਰੋ। ਉਹ ਕਿੱਡਾ ਘੈਂਟ ਸੀ ਨਾ, ਪੌਦੇ ਹਰਿਆਲੀ, ਕਿਆ ਬਾਤਾਂ ਨੇ। ਇਹੋ ਜਿਹੀਆਂ ਸੜਕਾਂ ਹੋਵੇ, ਲੰਮਾ ਸਫ਼ਰ ਹੋਵੇ, ਕੋਲੇ ਸਾਡਾ ਹੋਵੇ ਜਹਾਜ਼, ਕਿੱਥੇ ਦਬਦੇ ਆ, ਮਰ ਜਾਂਗੇ ਟਾਈਮ ਨਾਲ ਹੀ। ਪਿੱਛੇ ਬਛੇਰੇ ਲਈ ਜਾਂਦੇ ਆ, ਬਛੇਰਿਆਂ ਵੱਟੇ ਘੋੜੀ ਲੈ ਕੇ ਆਉਣੀ ਆ ਜਾ ਕੇ। ਰੱਖ ਲਿਆ, ਉਹ ਰੱਖੀ ਨੀ, ਚੜਾ ਲਈ ਘੋੜੀ ਗੱਡੀ ਤੇ। ਚੱਲਦੇ ਆ ਪਿੰਡ। ਹਾਂਜੀ ਬਾਬਿਓ, ਆ ਗਏ ਜੀ ਘਰੇ, ਰੋਕ ਦੇ ਟਰੈਕਟਰ ਆਪਣਾ।
ਹਾਂਜੀ ਬਾਬਿਓ, ਚੱਲ ਪਈ ਉੱਧਰਲੇ ਘਰੇ। ਤੇ ਦਵਣੀ ਤੜਕੇ ਸਹੀ ਗੱਲ ਕਹਿ ਗਿਆ ਸੀ। ਦਵਣੀ ਮੇਰੇ ਕੋਲ ਸੱਤ ਵਜੇ ਤੋਂ ਪਹਿਲਾਂ ਆਇਆ ਸੀ। ਮੈਂ ਕਿਹਾ ਮੈਨੂੰ ਲੱਗਦਾ ਰੰਗ ਕਰਨਾ। ਦਵਣੀ ਕਹਿੰਦਾ ਬਾਰਾਂ ਵਜੇ ਤੋਂ ਪਹਿਲਾਂ ਜਮਾਂ ਨਹੀਂ ਲੱਗਦਾ, ਤੇ ਬਾਰਾਂ ਵੱਜ ਗਏ ਬਾਬੇ, ਲੱਗੇ ਹਜੇ ਵੀ ਨਹੀਂ। ਆਪਾਂ ਕਿਤੇ ਠੰਡਾ ਪਾਣੀ ਲੈ ਚੱਲੇ, ਇੱਕ ਡਰੈਸ ਲੈ ਚੱਲੇ। ਮੈਂ ਕਿਹਾ ਮੁੰਡੇ ਨੇ ਚੇਂਜ ਕਰਨੀ ਹੋਈ ਤਾਂ ਹਨਾ, ਜੇ ਨਾਲ ਰੰਗ ਕਰਵਾਉਂਦੀ ਰਹਿ ਹੋਈ ਤਾਂ ਉਹਦੀ। ਚਲੋ ਬਾਬੇ, ਉਦੋਂ ਪਹਿਲਾਂ ਯਾਰ ਖੇਤ ਚਾਹ ਵੀ ਫੜਾਇਆ ਅੱਗੇ, ਤੇ ਬਸ ਉਹੀ ਕੰਮ, ਧੁੱਪਾਂ ਚੜ੍ਹ ਗਈਆਂ, ਕਰੜੀ ਧੁੱਪ, ਨਾ ਕੰਮ ਹੋਣਾ ਨਾ ਰੰਗ ਹੋਣਾ, ਬਸ ਅਕਲ ਕਾਣ ਜੇ ਹੋਈ ਜਾਣਾ। ਮੋਟਰਸਾਈਕਲ ਮੋੜ ਆਪਣਾ ਬਾਈ ਯਾਰ। ਜੀ ਮੇਰੇ ਵੀਰੋ, ਤੇ ਹੁਣ ਘਰ ਦਾ ਵੀ ਕੰਮ ਸਟਾਰਟ, ਤੇ ਇਦੋਂ ਬਾਅਦ ਜ਼ਿਆਦਾ ਵੀਡੀਓ ਲਾ ਕੇ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ, ਕੋਈ ਚੱਕਰ ਹੀ ਆ, ਤੁਹਾਨੂੰ ਪਤਾ ਹੱਥ ਉੱਤੇ ਲਿਬੜ ਜਾਣਗੇ ਕਲਰ ਨਾਲ, ਉਦੋਂ ਫੋਨ ਵੀ ਖਰਾਬ ਕਰਾਂਗੇ। ਕੱਲ ਸਿਰਫ ਇਹਨਾਂ ਨੇ ਕੀਤਾ ਸੀ, ਇਦੋਂ ਬਾਅਦ ਆਪਾਂ ਸਾਰਾ ਹੀ ਕਰ ਦਾਂਗੇ ਕੁੱਲ ਮਿਲਾ ਕੇ। ਤੇ ਸਮਾਨ ਸਾਰਾ ਕੱਲ ਦਾ ਬਾਹਰ ਪਿਆ ਉਵੇਂ ਦੋਵੇਂ ਤੇ ਰੈਡੀ ਆ। ਬਾ ਬੂਫਰਾਂ ਤੇ ਲਾ ਲਏ ਗੀਤ ਅਸੀਂ ਆਦੇ ਨਜ਼ਾਰੇ ਵਾਲੇ, ਤੇ ਕੰਮ ਨਿਬੇੜ ਕੇ ਨਾ ਤੇ ਵੀਡੀਓ ਫੇਰ ਹੀ ਲਾਵਾਂਗੇ। ਲਓ ਜੀ, ਮਾਰੀਏ ਨਾ ਰੰਗ, ਜਿੰਨਾ ਕੁ ਹੋਇਆ ਓਨਾ ਕੁ ਦਿਖਾ ਦਿੰਦੇ ਆ ਭਾਈ ਤੁਹਾਨੂੰ। ਲੈ ਇਧਰ ਹੋ ਕੇ ਮਾੜਾ ਕਿਰਾਏ ਦਰਸ਼ਨ। ਲਗਭਗ ਉੱਤੋਂ ਉੱਤੋਂ ਸਾਰੇ ਮਾਰਤਾ ਹਨਾ, ਤਾਹਾਂ ਤੋਂ ਸਾਰੇ ਮਾਰਤਾ, ਬਾਹਰੋਂ ਸਾਰੇ ਵੱਜ ਗਿਆ ਸੀਗਾ, ਤੇ ਲਗਭਗ ਅੰਦਰੋਂ ਵੀ ਵੱਜ ਗਿਆ, ਅਗਲੇ ਅਗਲੇ ਪਾਸੇ ਅੰਦਰੋਂ ਅੱਧੇ ਅੱਧੇ ਤੇ ਵੱਜ ਗਿਆ, ਅੱਧਾ ਰਹਿ ਗਿਆ ਹੈਗਾ, ਠੀਕ ਹੈ ਕਿ ਨਹੀਂ? ਤੇ ਉਹ ਰਹਿ ਗਿਆ ਜਦੋਂ ਤੇ ਮਾਰੀ ਜਾਂਦੇ ਬਸ ਅਸੀਂ ਹਨਾ। ਤੇ ਉਹ ਮੁੰਡਾ ਆਇਆ ਆਪਣਾ ਮਾਨਸਾ ਵਾਲਾ, ਉਹ ਕਹਿੰਦਾ ਮੈਨੂੰ ਬਾਦਲੋਂ ਚੜਾ ਕੇ ਲੈ ਕੇ ਜਾਓ ਕਿਰਾਂ, ਤਾਂ ਕਰਕੇ ਕੰਮ ਰੋਕ ਕੇ ਉਹਨੂੰ ਚੜਾ ਕੇ ਲਿਆਉਣੇ ਹੈਗੇ, ਤੇ ਫੇਰ ਆ ਕੇ ਫੇਰ ਕੰਮ ਸਟਾਰਟ ਕਰਾਂਗੇ। ਲਓ ਜੀ, ਆ ਗਿਆ ਮਿੱਤਰ ਨੂੰ ਵੀ ਚੜਾ ਲੈਂਦਾ। ਸਤਿ ਸ੍ਰੀ ਅਕਾਲ ਜੀ। ਤੇ ਬਸ ਹੁਣ ਫੇਰ ਰੰਗ ਕਰਨ ਲੱਗ ਜਾਣਾ ਤੇ ਡਾਹਿ ਪੈਣਾ ਕੰਮ ਦਾ ਨਾ ਨਿਬੇੜ ਅਸੀਂ, ਥੋੜਾ ਮੋਟਾ ਜਿਹਾ ਰਹਿ ਗਿਆ ਬਸ। ਚੱਕ ਲਿਆ ਬਲਟੀਨਾ ਕੰਫਰਟੈਕ ਝਟਕਾ ਮਣਾ ਹੈ। ਕਿਵੇਂ ਨਿਕਲਦੇ ਆ ਮੁੰਡਾ? ਹੋਰ ਸਮਾਨ ਸਮੂਨ ਚੱਕ ਲਿਆ ਸਾਰਾ? ਜੇਬਾਂ ਜੂਬਾਂ ਫਰੋਲ ਲਿਆ ਕਰ ਸਮਾਨ, ਹੁਣ ਸਮਝਿਆ ਕਰ ਤੂੰ ਫੀਲਿੰਗ ਆਪਣੀ, ਠੀਕ ਹੈ ਕਿ ਨਹੀਂ? ਕਿਵੇਂ ਆ ਜੀ? ਜੀ ਕੋਈ ਦਿੱਕਤ ਨਹੀਂ, ਫਿਰ ਕੇ ਜਦੋਂ ਮਰਜ਼ੀ ਰੋਜ਼ ਆਇਆ ਕਰ ਭਾਵੇਂ, ਕੋਈ ਚੱਕਰ ਨਹੀਂ। ਚਲੋ ਬਰੋ, ਗਿਆ ਝੋਲਣ ਵਾਲਾ ਮੁੰਡਾ, ਹੋ ਰਹਿ ਗਏ ਸੀ ਦੋਵੇਂ। ਪਰ ਹੁਣ ਰਹਿੰਦਾ ਕੰਮ ਮੈਂ ਜਾਲ ਵਾਲਾ ਨਿਬੇੜ ਦੇਣਾ ਅੱਧੇ ਘੰਟੇ ਹੀ ਬਸ, ਵੇਹਦਾ ਜਾਈ ਤੂੰ ਕੀ ਬਣਦਾ ਜਾਲ ਦਾ। ਤੇ ਦੂਰੀਅਰ ਕਰਦੇ ਆ ਬਈ ਕੰਮ ਸਟਾਰਟ ਆਪਣਾ ਜਾਲ ਨੂੰ ਕਲਰ ਕਰਨ ਵਾਲਾ। ਬਸ ਕਲਰ ਵੀ ਥੋੜਾ ਹੀ ਰਹਿ ਗਿਆ ਲਗਭਗ, ਤੇ ਫਰੰਟ ਫਰੰਟ ਸਾਈਡ ਆਪਣੀ ਅੰਦਰੋਂ ਬਾਹਰੋਂ ਬਾਹਰੋਂ ਕਲੀਅਰ ਹੋ ਜਾਊਗੀ, ਤੇ ਉੱਪਰਲੀ ਸਾਈਡ ਆਪਣੀ ਉੱਪਰੋਂ ਕਲੀਅਰ ਹੋ ਗਈ, ਤੇ ਨਵਾਂ ਰੰਗ ਥੋੜਾ ਜਿਹਾ ਲੈ ਆਵਾਂਗੇ ਆਪਾਂ ਦੁਕਾਨ ਤੋਂ, ਬਲੈਕ ਫੜ ਲਿਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਛੋਟੀ ਡੱਬੀ। ਤੇ ਅੱਜ ਅੱਜ ਸੌ ਪਰਸੈਂਟ ਕਰਾਂਗੇ ਹੀ ਕਰਾਂਗੇ ਬਾਬੇ, ਇਹਦਾ ਤਾਂ ਕੰਮ ਕਲੀਅਰ ਕਰਾਂਗੇ। ਸਮਾਨ ਮੁੱਕ ਗਿਆ ਸੀ ਸਾਡੇ ਕੋਲੇ, ਤੇ ਐਤਕੀ ਥੋੜਾ ਜਿਹਾ ਚੇਂਜ ਕਰਤਾ। ਇੱਕ ਤਾਂ ਥਿਨਰ ਦੀ ਥਾਂ ਤੇ ਤੇਲ ਲਿਆਂਦਾ, ਤੇ ਬਸ ਆਹ ਕਿੰਨੇ ਗ੍ਰਾਮ ਵਾਲੀ ਹੋਊਗੀ ਬ్రో ਇਹ? ਦੋ ਸੌ ਐਮ ਐਲ ਵਾਲੀ ਬਲੈਕ ਕਲਰ ਦੀ ਡੱਬੀ ਲਿਆਂਦੀ, ਇਹਨਾਂ ਨਾਲ ਸਰ ਜੂਗਾ। ਲਗਭਗ ਹੋ ਹੀ ਗਿਆ ਨਾ, ਥੋੜਾ ਮੋਟਾ ਰਹਿ ਗਿਆ ਬਸ, ਉਹ ਕਰ ਦਿੰਨੇ ਹੈਗੇ। ਲਓ ਜੀ, ਕਰੀਏ ਨਾ ਰੰਗ। ਮਾੜੇ ਉੱਠ ਕੇ ਕੋਲੇ ਆ ਜਾਓ। ਇਦੋਂ ਅੱਗੇ ਹੁਣ ਮੈਨੂੰ ਵੀ ਗੱਲ ਜੀ ਆ ਰਹੀ। ਤੇ ਤੁਹਾਡੇ ਸਾਹਮਣੇ ਯਾਰ ਬਾ ਜਿਹੜਾ ਕਰਤਾ ਕਰਤਾ ਬਾਈ ਹਨਾ। ਆਹ ਦੇਖ, ਵਿਖਾ ਦੇ ਅੰਦਰੋਂ ਮਾੜਾ ਜਿਹਾ ਵੀ ਉਹ ਲਗਭਗ ਤੁਹਾਨੂੰ ਲੱਗਦਾ ਹੋਣਾ ਸਾਰਾ ਰੰਗ ਹੋ ਗਿਆ, ਠੀਕ ਹੈ। ਮੇਨ ਐਂਗਲਾਂ, ਪਾਈਪਾਂ, ਮੇਨ ਸਾਰਾ ਫਰੇਮ ਰੰਗ ਹੋ ਗਿਆ ਅੰਦਰੋਂ ਬਾਹਰੋਂ। ਕੱਲੀ ਆਹ ਉਤਲੀ ਛੱਤ ਵਾਲੀ ਜਾਲੀ ਰਹਿ ਗਈ ਥੱਲੜੇ ਪਾਸਿਓਂ, ਉਤਲੇ ਪਾਸੇ ਇਹ ਵੀ ਹੋਈ ਹੈ, ਠੀਕ ਹੈ ਕਿ ਨਹੀਂ? ਤੇ ਬਾਕੀ ਮਾੜਾ ਜਿਹਾ ਪਿੱਛੇ ਹੋ ਕੇ ਵਿਊ ਦੇ ਦੇ, ਤੇ ਸਾਰਾ ਆਲ ਬਲੈਕ ਲੱਗਣ ਲੱਗ ਗਿਆ ਇਹ ਕਾਲਾ ਕਾਲਾ ਜਿਹਾ।
ਲੱਗਣ ਲੱਗ ਗਿਆ। ਨਹੀਂ, ਰਾਤ ਨੂੰ ਬਣਾਵਾਂਗੇ, ਰਾਤ ਨੂੰ ਕਾਲਾ ਲੱਗੂਗਾ ਜੀ ਫਿਰ। ਤੇ ਇੱਕ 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 ਵਾਰ ਵਨ ਐਕਸ ਵੀ ਕਰ ਥੋੜੀ ਯਾਰ ਵੀ ਜੋ ਕਰ ਦੇਣਾ ਮਸ਼ਹੂਰੀ ਆ, ਐ ਕਰਕੇ ਖੜਦਾ ਸਾਹਮਣੇ ਕੱਢਾਂਗੇ ਭੈਣ ਨੇ। ਇੱਕ ਐਕਸ ਕਰਤਾ, ਬਣੀ ਨਹੀਂ ਮੇਰੀ। ਇੱਕ ਮਿੰਟ, ਬਣ ਗਈ ਗੱਲ। ਲਓ ਬਾਬਿਓ, ਥੋੜਾ ਜਿਹਾ ਉੱਤੋਂ ਆਹ ਪੀਸ ਰਹਿ ਗਿਆ ਸੀਗਾ ਇੰਨਾ ਕੁ, ਠੀਕ ਆ? ਆਹ ਇੰਨਾ ਇੰਨਾ ਤੇ ਆਹ ਐਂਗਲ ਜੀ ਰਹਿ ਗਈ ਸੀਗੀ ਤੇ ਲਗਭਗ ਭਾਈ ਇਹਦੇ ਤੇ ਵੀ ਵੱਜ ਹੀ ਗਿਆ ਮੇਰੇ ਹਿਸਾਬ ਨਾਲ ਤਾਂ, ਠੀਕ ਹੈ ਕਿ ਨਹੀਂ? ਤੇ ਅੰਦਰੋਂ ਆ ਇੱਕ ਡੱਬੀ ਕਰਤੀ ਪ੍ਰੋਪਰ, ਪਰਲੇ ਬਸ ਦੋ ਖਾਨੇ ਰਹਿ ਗਏ ਓਨਲੀ, ਠੀਕ ਹੈ ਕਿ ਨਹੀਂ? ਤੇ ਅੱਗੋਂ ਫਰੰਟ ਫਰੰਟ ਸਾਰੀ ਵੱਜ ਗਈ। ਉਹ ਦੋ ਦੋ ਡੱਬੇ ਕੱਲ ਨੂੰ ਕੱਢ ਦੂੰਗਾ, ਵੱਡੀ ਨੀਂਦ ਆ ਮੈਂ। ਓਕੇ ਆ ਬਸ ਸਾਹਮਣੇ ਇੱਥੋਂ ਵੀ ਕੱਢ ਦਿੰਦੇ ਆਪਾਂ ਇੱਕ ਵਾਰੀ ਤੇ ਲਾ ਦੇ ਵਨ ਐਕਸ ਕਰ ਦੇ ਹੈ।
ਤੇਰੀ ਮਾਰ ਮਾਰਦਾ ਥ੍ਰੀ ਐਕਸ।
ਥ੍ਰੀ ਐਕਸ ਨਾ ਕਰ, ਇੱਕ ਐਕਸ ਹੀ ਰੱਖ। ਓਕੇ ਬ్రో, ਚਲੋ ਬਸ ਕਰੋ।
ਹੂੰ।
ਲਓ ਜੀ, ਰੱਖ ਦੇ ਦਾਣੇ, ਲਾ ਤੇ ਅੱਗੇ ਲੈਣ। ਆਏ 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 ਪੁੱਤ, ਆਏ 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 ਆਏ। ਦੇਖ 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 ਮੋਟੇ ਮੋਟੇ ਸਮਾਨ ਨੂੰ, ਤੇਰਾ ਚੰਗਾ ਚੰਗਾ ਸਮਾਨ ਚੁੱਕ ਕੇ ਕੱਲੀ ਕਣਕ ਛੱਡ ਦੇਣਗੇ। ਆਏ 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 ਬੇਟਾ। ਲਓ ਜੀ, ਇੱਧਰ ਵੀ ਰੱਖ ਤੇ ਦਾਣਿਆਂ ਦੀ ਓਕੇ ਰਿਪੋਰਟਾਂ ਤੇ ਬੈਠ ਕੱਲ ਨੂੰ ਪਾ ਲਗੇ ਚੱਲ ਕੇ। ਲਓ ਜੀ, ਇੱਧਰ ਵੀ ਪਾ ਦਈਏ। ਵੈਸੇ ਤਾਂ ਪਏ ਸੀਗੇ, ਚਲ ਥੋੜੇ ਜਿਹੇ ਹੋਰ ਐਡ ਕਰਤੇ, ਬਾਹਲੇ ਨਹੀਂ। ਇੱਧਰ ਪਾਣੀ ਵੀ ਚੈੱਕ ਕਰ ਲਈਏ। ਚੁੱਬਰਾ ਮਾੜੀ ਫਲੈਸ਼ ਮਾਰੀ ਕੋਲੇ ਆ ਗਿਆ, ਦੀਂਦਾ ਨਹੀਂ, ਅੰਨੇ ਹੋਏ ਪਏ ਆ।
ਅੰਨੇ ਹੋ ਜਾਂਦੇ ਆ ਖਾ ਕੇ।
ਹਾਂ, ਸਹੀ ਹੈ, ਓਕੇ ਹੈ, ਸੈੱਟ ਹੈ ਕੰਮ। ਚਲ ਨਹੀਂ ਨਹੀਂ, ਬਸ ਲੋੜ ਹੀ ਨਹੀਂ। ਚਲੋ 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 ਬਾਬਿਓ, ਚੱਲਦੇ ਆ। ਕਰਾ ਦੋ ਬੰਦੇ ਸਾਡੇ ਬਾਦਲ ਲਾ ਕੇ ਆਉਣਾ, ਇੱਕ ਤਾਂ ਆਪਣਾ ਹਰਜੋਤ ਆੜੀ ਤੇ ਇੱਕ ਆਪਣਾ ਮਾਨਸਾ ਵਾਲਾ ਮੁੰਡਾ। ਇਹਨਾਂ ਦੋਵਾਂ ਨੂੰ ਭਾਈ ਬਾਦਲ ਛੱਡਣ ਜਾਂਦੇ ਆ ਤੇ ਦੋ ਜਣੇ ਅਸੀਂ ਆ। ਮੈਂ ਕਿੱਥੇ ਬੈਠੂਗਾ? ਇਹਦੇ ਚ ਫਸ ਜਾ। ਬਹਿ ਜਾਂਗੇ, ਬਹਿ ਜਾਂਗੇ। ਵਾਹ ਓਏ ਤੇਰੇ ਨਹੀਂ ਰੀਸਾਂ ਸੋਡੀਆਂ, ਸਾਰੇ ਡਿੱਗਾਂ ਖਤਾਨਾਂ 'ਚ। ਬਹਿ ਗਏ, ਬਹਿ ਗਏ, ਬੇਫਿਕਰ ਹੋ ਕੇ ਚਲੋ ਹੌਲੀ ਹੌਲੀ। ਹਾਂ, ਚਲੋ ਚਲੋ ਚਲੋ। ਵਾਹਿਗੁਰੂ ਸੱਚੇ ਪਾਤਸ਼ਾਹ, ਬੰਦੇ ਲਾਇਆ ਗਏ ਸੌਖੇ ਮੁੜਿਆ ਅੱਗੇ। ਆਓ ਜੀ, ਆਓ ਕਰੇ ਪਾਰਟੀ, ਸਟਿੰਗ ਪਾਰਟੀ ਹੋ ਰਹੀ ਹੈ। ਹੈ ਆਹ ਪੁਰਾਣੀ ਛੋਟੀ ਪੈਕਿੰਗ ਤੇ ਬਰਗਰ ਵੀ ਆਈ ਜਾਂਦੇ ਹਜੇ। ਖਾਈ ਪੀਣਾ ਬਸ ਘਰੇ ਚੱਲਾਂਗੇ ਦੁਬਾਰਾ। ਵੀਡੀਓ ਦਾ ਕੋਈ ਚੱਕਰ ਨਹੀਂ। It's burger time ਮੇਰੇ ਵੀਰੋ, ਖਾ ਕੇ ਛੇਤੀ ਚੱਲਦੇ ਆ ਘਰੇ, ਭੁੱਖੇ ਮਰਦੇ ਬਰਗਰ ਖਾਣ ਆ ਗਏ। ਚਲੋ ਚੋਬਰੋ, ਚੱਲ ਗਏ ਘਰ ਨੂੰ। ਇੱਥੇ ਯਾਰ ਬੜਾ ਸ਼ਾਂਤ ਮਾਹੌਲ ਆ ਨਾ ਯਾਰ, ਪਰ ਕਰਨਾ ਵੀ ਕੀ ਇੱਥੇ ਕਿਸੇ ਨੇ। ਇੱਕ ਮਿੰਟ ਬਈ, ਮੈਨੂੰ ਬੈਠ ਜਾਣ ਦਿਓ। ਚਲੋ ਚੱਲ ਗਏ। ਬਾਦਲ ਆਏ ਸੀਗੇ, ਉਹ ਤੇਰੀ ਮਾਰ ਤੇ ਆਏ ਓਏ, ਮੈਂ ਡਿੱਗ ਪਈ ਸੀ, ਮੈਂ ਪਤਾ ਹੀ ਬਚਿਆ। ਕੋਈ ਨਾ ਕੋਈ ਨਾ, ਤੂੰ ਮਾਰੇਗਾ ਭਾਈ ਸਾਨੂੰ ਅੱਜ। ਮੈਂ ਲਾ ਲਾ ਹਿਸਾਬ ਤੇਰਾ। ਚੋਬਰ ਕਦੇ ਹੀ ਆਉਂਦਾ ਤੇ ਜਿੱਦਣ ਆਉਂਦਾ ਉਦੋਂ ਹੀ ਮਾਰਨ ਦੀ ਸਕੀਮ ਕਰਦਾ ਇਹ। ਮੈਂ ਘਰੇ ਚੱਲਦਾ ਬਾਬੇ, ਲੇਟ ਬਹੁਤ ਹੋ ਗਏ। ਚੱਲਿਆ, ਬਾਏ ਬਾਏ, ਪਹੁੰਚ ਕੇ ਫੋਨ ਕਰਦੀ ਚੰਗਾ। ਹਾਂ ਬਸ ਹੌਲੀ ਹੌਲੀ ਇਹ ਮੜੂ ਇਹ ਭਾਈ ਬਿੱਲੂ ਕੰਮ ਗਲਤ ਹੋਊਗਾ। ਆ ਬਾਈ ਉਹਨੇ ਆਪਣਾ ਲਾਈਟ ਵੀ ਛੱਡ ਅੰਦਰ ਲਾ ਯਾਰ, ਇੱਥੋਂ ਬੈਠ ਕੇ ਛੱਡਿਆ ਜਾਊਗਾ। ਆ ਗਏ ਬਰੋ ਘਰੇ ਤੇ ਲਾਈਟਾਂ ਲੂਟਾਂ ਛੱਡੀਏ ਭਾਈ ਹਨਾ, ਘਰ ਨੂੰ ਕਰੀਏ ਜਾਗਮਗ ਤੇ ਉਸ ਤੋਂ ਬਾਅਦ ਫਿਰ ਰੋਟੀ ਪਾਣੀ ਦਾ ਕਰੀਏ ਸੀਨ। ਹਜੇ ਨਹਾਉਣ ਧੋਣ ਦਾ ਬਰੋ ਸੋ ਪੈਣੀ ਕੰਮ ਹਜੇ, ਬਿਸਤਰੇ ਲੀੜੇ ਲੱਤੇ ਹਾਂ, ਇੱਕ ਮਿੰਟ, ਕੰਮ ਗਲਤ ਹੋ ਗਿਆ, ਆਹ ਲਾਈਟ ਛੱਡਣਾ ਸੀ। ਹਾਂ, ਖੜ ਜਾ। ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਨਹਾਈ ਧੋਈ ਵੀ ਕਰਿਆ ਆਏ ਸੀ ਬਈ, ਤੇ ਮੀ ਐਂਡ my ਸਾਥੀ ਨੇ ਰੋਟੀ ਵੀ ਖਾ ਲਈ ਸੀ ਹਣੀ ਨੇ ਇੱਥੇ ਹੀ। ਫਿਰ ਮੁੰਡਾ ਇੱਥੇ ਹੀ ਹੈਗਾ, ਤੁਹਾਨੂੰ ਪਤਾ। ਗਏ ਤਾਂ ਛੱਡਣ ਸੀ, ਬੱਸ ਆਈ ਨਹੀਂ ਰਹਿ, ਬਾਕੀ ਜਾਣ ਦੀ ਹੈ ਨਹੀਂ ਸੀ ਨਾ ਸਾਡੀ ਵੀ ਇਹਨੂੰ ਛੱਡ ਕੇ ਆਉਣਾ। ਮੈਂ ਵੀ ਤੂੰ ਪਿੰਡ ਹੀ ਮੁੜ ਚੱਲ, ਰਹਿ ਪਈ, ਕੱਲ ਨੂੰ ਜਾ ਵੜੀ ਹਨਾ। ਤਾਂ ਕਰਕੇ ਇੱਕ ਮਿੰਟ, ਪਹਿਲਾਂ ਤਾਂ ਆਪਾਂ ਲਾ ਦਈਏ ਬਾਹਰ ਆਪਣਾ ਲਾਈਟ ਲੂਈਟ, ਸਾਰੇ ਜਗੀ ਜਾਂਦੇ ਆ। ਤੇ ਖੁੱਡਿਆਂ ਨੂੰ ਭਾਈ ਸਾਹਿਬ ਲੋਕ ਲੂਕ ਲਾ ਰੱਖੇ ਆ, ਓਕੇ ਰਿਪੋਰਟਾਂ ਤੇ ਜਾਲ ਤੁਹਾਨੂੰ ਪਤਾ ਵੀ ਆਪਾਂ ਲਗਭਗ ਰੰਗ ਕਰਤਾ। ਕੱਲ ਨੂੰ ਬਈ ਸੱਚੀ ਧਰਮ ਵਾਲੀ ਗੱਲ ਆ, ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਨਿਬੇੜ ਦੂੰ ਕੰਮ ਹਨਾ, ਕੋਈ ਇਸ਼ੂ ਹੈ ਨਹੀਂਗਾ। ਤੇ ਸੱਚ ਬਈ ਮੈਂ ਕਮੈਂਟ ਪੜ੍ਹੇ ਸੀ ਨਾ ਪਿਛਲੀ ਵੀਡੀਓ ਦੇ, ਉਹਨਾਂ ਬਾਰੇ ਮੈਂ ਕਿਹਾ ਚਲੋ ਮਾੜੀ ਮੋਟੀ ਗੱਲਬਾਤ ਕਰ ਲੈਨੇ ਹੈਗੇ ਵੀ ਚਲੋ ਠੀਕ ਆ, ਰਾਏ ਦਿੰਦੇ ਹੋ ਚੰਗੀ ਗੱਲ ਆ ਬਈ, ਰਾਏ ਦੇਣੀ ਵੀ ਚਾਹੀਦੀ ਹੈਗੀ, ਪਰ ਯਾਰ ਕੋਈ ਥੋੜਾ ਵੈਲਿਡ ਜਿਹਾ ਰੀਜਨ ਹੋਵੇ ਤਾਂ ਜ਼ਿਆਦਾ ਸੋਹਣੀ ਗੱਲ ਆ ਹਨਾ ਵੀ। ਹੈ ਰੰਗ ਲਾਉਣਾ ਹੀ ਪਊਗਾ ਫਿਰ ਵੀ ਕੋਈ ਥੋੜਾ ਜਿਹਾ ਕੋਈ ਤੁੱਕ ਬਣਦਾ ਹੋਵੇ ਗੱਲ ਦਾ ਤਾਂ ਮੰਨ ਲੱਗੇ ਅਸੀਂ। ਵੀ ਕੁਛ ਭਰਾ ਆਖੀ ਜਾਂਦੇ ਆ ਕਿ ਬਾਈ ਤੂੰ ਜੋੜੀਆਂ ਦੇ ਰੰਗ ਲਾ ਦੇ, ਅਖੇ ਇੱਕ ਦੂਜੇ ਦੀ ਪਛਾਣ ਆ ਜੂਗੀ। ਕੁਛ ਭਰਾ ਆਖੀ ਜਾਂਦੇ ਤੂੰ ਟੋਕਰੀਆਂ ਇੱਕੋ ਜਿਹੇ ਰੰਗ ਦੀਆਂ ਲਾ ਰੱਖੀਆਂ, ਆਖੇ ਲੈ ਉਹਨਾਂ ਨੂੰ ਆਲ੍ਹਣਿਆਂ ਦੀ ਪਛਾਣ ਨਹੀਂ ਗੀ। ਯਾਰ ਪਹਿਲੀ ਗੱਲ ਤੁਹਾਨੂੰ ਐਂ ਦੱਸੋ ਵੀ ਜਦੋਂ ਅੱਠ ਦਿਨ ਤਾਂ ਵਾਲੀ ਜੋੜੀ ਤਾਂ ਬੈਠ ਰਹੀ, ਅੱਠ ਦਿਨ ਥੱਲੜੀ ਜੋੜੀ ਥੱਲੇ ਬੈਠੀ ਰਹੀ, ਉਹਨੂੰ ਅੱਠ ਦਿਨਾਂ ਬਾਅਦ ਹੀ ਆਲ੍ਹਣੇ ਦਾ ਭੁਲੇਖਾ ਪੈ ਗਿਆ। ਦੂਜੀ ਗੱਲ ਰੰਗ ਲਾਉਣ ਦਾ ਬਈ ਇਹ ਜਾਨਵਰ ਨਾ ਬਹੁਤ ਸਿਆਣਾ। ਮੈਂ ਆਖੀ ਜਾਵਾਂ ਨਾ, ਇਹ ਜਾਨਵਰ ਆਪਦੀ ਲਾਈਫ 'ਚ ਇਹ ਬੰਦਿਆਂ ਨਾਲੋਂ ਵੀ ਵੱਧ ਸਿਆਣੇ ਆ ਬਈ। ਇਹਨਾਂ ਨੂੰ ਪਤਾ ਹੈ ਅਸੀਂ ਕਿਹੜੀ ਰੁੱਤ 'ਚ ਕਿਹੜਾ ਦਾਣਾ ਪਾਣੀ ਖਾਣਾ, ਕਿਹੜੀ ਰੁੱਤ 'ਚ ਕਿੰਨਾ ਖਾਣਾ ਹੈ, ਠੀਕ ਹੈ ਕਿ ਨਹੀਂ? ਬੁਰਸ਼ ਤਾਂ ਕੋਈ ਨਾ ਆਪਾਂ ਉਹਦੇ ਡਬੋਤੇ ਸੀਗੇ ਆਪਣੇ ਉਹਦੇ 'ਚ ਤੇਲ 'ਚ ਮੈਂ ਡਬੋ ਕੇ ਰੱਖਤਾ, ਜਿਹੜਾ ਇੱਕ ਕੰਮ ਦਾ ਉਹ ਡਬੋਤਾ, ਦੂਜੇ ਤਾਂ ਖਰਾਬ ਹੋ ਗਏ ਮੈਨੂੰ ਲੱਗਦਾ ਬੁਰਸ਼ ਵੀ। ਮੰਨ ਕੇ ਚਲੋ ਗੱਲ ਕਰੀਏ, ਜਾਨਵਰ ਵੀ ਬਹੁਤ ਸਿਆਣਾ ਹਨਾ, ਅਕਲਮੰਦ ਹੁੰਦਾ, ਇਹਨੂੰ ਸਭ ਪਤਾ ਹੁੰਦਾ, ਰੁੱਤਾਂ ਦੇ ਹਿਸਾਬ ਤੇ ਆਪਦਾ ਦਾਣਾ ਪਾਣੀ ਚੇਂਜ ਕਰ ਲੈਂਦਾ, ਠੀਕ ਹੈ ਕਿ ਨਹੀਂ? ਤੇ ਬੱਚਿਆਂ ਦੇ ਹਿਸਾਬ ਤੇ ਬਰੀਕ ਮੋਟਾ ਦਾਣਾ ਚੁਗਦਾ, ਤੇ ਡਾਈਆਂ 'ਚ ਪੈਂਦਾ ਉਦੋਂ ਵੀ ਆਪਦੇ ਦਾਣਿਆਂ ਦੀ ਸੈਟਿੰਗ ਕਰਦਾ, ਗਰਮੀ 'ਚ ਦਾਣਾ ਘਟਾ ਜਾਂਦਾ, ਠੰਡੇ ਦਾਣੇ ਵਧਾ ਲੈਂਦੇ ਆ। ਬਹੁਤ ਜ਼ਿਆਦੇ ਬਾਬੇ ਉਹ ਇਹ ਅਕਲਮੰਦ ਜਾਨਵਰ ਹੈ, ਐਡਾ ਕੋਈ ਕਮਲਾ ਨਹੀਂ ਇਹ ਹਨਾ। ਐਡੇ ਵੀ ਸੁੱਡਲ ਨਹੀਂ ਵੀ ਉਹਨਾਂ ਨੂੰ ਆਪਦੀਆਂ ਕਬੂਤਰਾਂ ਦੀ ਪਛਾਣ ਨਾ ਆਊਗੀ। ਹੁਣ ਯਾਰ ਮੇਰੀ ਗੱਲ ਸੁਣ, ਬੰਦਾ ਬੁੜੀ ਆ ਹੁਣ ਹੈਂ, ਠੀਕ ਹੈ, ਜੇ ਬੰਦੇ ਬੁੜੀ ਤੇ ਆਪਾਂ ਗੱਲ ਲੱਗ ਗਏ। ਹੁਣ ਜੇ ਮੈਂ ਆਖਾਂ ਵੀ ਯਾਰ ਮੇਰੇ ਵਾਲੀ, ਚੱਲ ਮੇਰੇ ਵਾਲੀ, ਮੈਂ ਐਗਜ਼ਾਮਪਲ ਦੇ ਰਿਹਾ, ਠੀਕ ਹੈ, ਹਾਸੀ ਨਾ ਤੂੰ, ਮੈਂ ਐਗਜ਼ਾਮਪਲ ਦੇਈ ਜਾਂਦਾ। ਹੁਣ ਮੈਂ ਆਖਾਂ ਵੀ ਮੇਰੇ ਵਾਲੀ ਜੇ ਮੰਨ ਕੇ ਚੱਲ ਕਾਲੇ ਕਾਲੇ ਕੱਪੜੇ ਪਾ ਕੇ ਆਈ ਹੈ, ਠੀਕ ਹੈ, ਮੈਂ ਕਾਲੇ ਕੱਪੜਿਆਂ 'ਚ ਇਹਨੂੰ ਪਛਾਣਦਾ, ਰੋਜ਼ ਕਾਲੇ ਕੱਪੜੇ ਪਾ ਕੇ ਆਉਂਦੀ ਹੈ। ਜੇ ਇੱਕ ਦਿਨ ਉਹ ਲਾਲ ਜਾਂ ਗੁਲਾਬੀ ਪਾ ਕੇ ਆਈ, ਮੈਂ ਉਹਨੂੰ ਵੀ ਮੈਨੂੰ ਪਛਾਣ ਨਾ ਆਊਗੀ ਉਹਦੀ ਬਈ ਯਾਰ ਮੈਨੂੰ ਤਾਂ ਯਾਰ ਸ਼ਕਲ ਤਾਂ ਉਹੀ ਰਹੂਗੀ, ਉੱਤੇ ਕੱਪੜੇ ਪਾਉਣ ਨਾਲ ਉਹੀ ਹਿਸਾਬ, ਇਹਨਾਂ ਦੇ ਰੰਗ ਲਾਉਣ ਨਾਲ ਕੁਝ ਨਹੀਂ ਬਈ ਹੁੰਦਾ। ਇਹਨਾਂ ਨੂੰ ਸਭ ਪਤਾ ਸਾਡੀਆਂ ਕਿਹੜੀਆਂ ਜੋੜੀਆਂ ਲੱਗੀਆਂ, ਕੀ ਨਹੀਂ ਲੱਗਿਆ, ਇੰਨੇ ਵੀ ਬੁੱਧੂ ਨਹੀਂ। ਬਾਕੀ ਆਹ ਨੇ ਭਰਾਵਾ ਹੁਣ ਮੈਨੂੰ ਪਤਾ ਨਹੀਂ ਆ ਦੋ ਕਮਰੇ ਆ ਵੀ ਮੇਰਾ ਇੱਧਰਲਾ ਕਮਰਾ ਲੱਗਿਆ, ਇੱਧਰਲਾ ਕਮਰਾ ਹੈ ਤਾਂ ਦੋਵੇਂ ਇੱਕੋ ਜਿਹੇ, ਕੀ ਫਰਕ ਆ? ਗੇਟ ਵੀ ਨੀਲੇ ਰੰਗ ਦੇ ਆ ਮੁੰਡਿਆ, ਤੂੰ ਬਾਣੀ ਵਿਖਾਈ ਨਾਮ ਦੀ ਖੜਾ ਹਨਾ। ਤੇ ਵੀ ਮੈਨੂੰ ਪਤਾ ਹੁਣ ਮੈਂ ਆਹ ਕਮਰੇ 'ਚ ਜਾਣਾ, ਠੀਕ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ, ਇਹਦੇ 'ਚ ਜਾ ਕੇ ਕੀ ਸੱਪ ਲੜਾਉਣਾ ਆਪਾਂ।
ਤੁਸੀਂ ਸਮਝਿਆ ਕਰੋ ਬਾਈ, ਬਾਹਲੀ ਜਿੱਚ ਕਰਦੇ ਹੋ ਤੁਸੀਂ, ਸਹੁੰ ਲੱਗੇ ਯਾਰ, ਹਨਾ। ਚਲੋ ਠੀਕ ਆ, ਤੁਸੀਂ ਰਾਇ ਦਿੰਦੇ ਹੋ, ਤੁਹਾਡੀ ਗੱਲ ਮੰਨ ਲੈਣਾ, ਪਰ ਕੁਝ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ। ਉਹ ਗੱਲਾਂ ਦਾ ਬਰੋ ਕੋਈ ਲੌਜਿਕ ਹੀ ਨਹੀਂ ਬਣਦਾ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਹਨਾ। ਕੋਈ ਐਡਾ ਕਮਲਾ ਜਾਨਵਰ ਹੈ ਨਹੀਂ। ਇਹਨੂੰ ਇਹਨੂੰ ਜਦੋਂ ਆਪਦਾ ਉੱਡ ਕੇ ਸਾਰੇ ਪਿੰਡ 'ਚ ਆਪਣੇ ਕਿੰਨਾ ਘਰ ਆ ਓਏ, ਪੰਜ ਸੌ ਹਜ਼ਾਰ ਘਰ ਆ ਜਿਵੇਂ, ਜਾਂ ਪੰਦਰਾਂ ਸੌ ਘਰ ਆ ਬਈ, ਪੰਦਰਾਂ ਸੌ ਘਰ 'ਚੋਂ ਆਪਣਾ ਘਰ ਭਾਲ ਕੇ ਘਰੇ ਆ ਗਿਆ, ਆਪਣੀ ਛਤਰੀ ਭਾਲ ਕੇ ਛਤਰੀ ਤੇ ਘਰੇ ਆ ਗਿਆ, ਆਪਣੀ ਆਵਾਜ਼ ਪਛਾਣ ਕੇ ਆ ਗਿਆ। ਇਹ ਆਪਾਂ ਬੋਲ ਮਾਰਿਆ, ਬਾਜ਼ੀਆਂ ਤੇ ਜਾਂਦੇ, ਬੋਲ ਮਾਰ ਕੇ ਭਾਉਣੇ ਆ। ਪਰ ਇੰਨਾ ਨਹੀਂ ਕਰੀਦਾ ਹੁੰਦਾ, ਸਭ ਪਤਾ ਹੁੰਦਾ ਬਾਬੇ ਜਾਨਵਰਾਂ ਨੂੰ। ਬਾਕੀ ਕੋਈ ਗੱਲ ਨਹੀਂ, ਉਹ ਥੋੜੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ ਕਈ ਵਾਰੀ ਕਬੂਤਰਾਂ 'ਚ ਆਪਸ ਵਿੱਚ ਲੜਾਈ ਕਰਕੇ ਜਾਂ ਉੱਤੇ ਥੱਲੇ ਹੋ ਜਾਂਦਾ ਕੰਮ। ਉਹ ਮੈਂ ਸੈਟਿੰਗ 'ਚ ਕਰ ਦੂੰਗਾ ਆਪੇ, ਹਨਾ। ਸੈਟਿੰਗ ਦਾ ਭਾਵ ਵੀ ਮੈਂ ਜਗਾੜਮੈਂਟ ਲਾ ਦੂੰ ਕੋਈ ਨਾ ਕੋਈ, ਜਾਂ ਤਾਂ ਵਾਲੇ ਆਂਡੇ ਥੱਲੇ ਕਰ ਦੂੰ, ਥੱਲੜੇ ਆਂਡੇ ਤਾਂ ਕਰ ਦੂੰ। ਉਹ ਇੱਕ ਜੋੜੀ ਕਰੀ ਜਾਂਦੇ ਤੰਗ, ਦੂਜਾ ਸਾਡਾ ਓਕੇ ਆ ਰਿਪੋਰਟਾਂ। ਬਾਕੀ ਵੀਡੀਓ ਕਰਤੀ ਬਹੁਤ ਲੰਬੀ ਬਰੋ, ਹਾਈ ਕਰੀ ਜਾਂਦਾ, ਕਿਹੜੀਆਂ ਪਰਚੀਆਂ ਪਾੜੀ ਜਾਂਦਾ, ਲਵ ਲੈਟਰ ਤਾਂ ਨਹੀਂ ਪੜ ਰਿਹਾ ਕਿਤੇ? ਕੋਈ ਟਾਈਮ ਹੀ ਟੱਪ ਗਿਆ ਪਰ ਹੁਣ ਤਾਂ ਹਨਾ, ਲੈ ਕੇ ਬਹਿ ਗਿਆ ਸਨੈਪਚੈਟਾਂ ਤੇ Instagram ਤੇ। ਬਸ ਠੀਕ ਆ ਬਰੋ, ਹਨਾ, ਵੀਡੀਓ ਬਹੁਤ ਲੰਬੀ ਲੈ ਕੇ ਖਿੱਚ ਕੇ ਅਸੀਂ। ਤੇ ਹੁਣ ਸਾਡੀ ਪੈਣ ਦੀ ਤਿਆਰੀ ਹੈ। ਕੀ ਕਰਨਾ ਬਰੋ ਆਪਾਂ? ਝਾੜਨੀ ਆ ਚਾਦਰ? ਮੈਂ ਤਾਂ ਉਵੇਂ ਹੀ ਪੈ ਜਾਂਦਾ ਹੁਣ, ਮੇਰੇ ਤਾਂ ਤੁਹਾਨੂੰ ਪਤਾ ਹੀ ਆ। ਤੇ ਅੱਜ ਚੱਲ ਅਸੀਂ ਚਾਦਰ ਚੁਦਰ ਝਾੜ ਕੇ ਬਸ ਸੌਣ ਦੀ ਕਰਦੇ ਆ ਤਿਆਰੀ। ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ, ਉਹਨਾਂ ਨੂੰ ਵੀ ਦਾਣਾ ਪਾਣੀ ਪਾਤਾ, ਉਹਨਾਂ ਨੂੰ ਵੀ ਦਾਣਾ ਪਾਣੀ ਪਾਤਾ, ਘਰ ਵਾਲੀਆਂ ਕਬੂਤਰਾਂ ਮੂਹਰੇ ਦਾਣਾ ਪਾਣੀ ਪਿਆ ਸੀਗਾ। ਤੇ ਹੁਣ ਕੱਲ ਨੂੰ ਮਿਲਦੇ ਆਂ ਬਰੋ ਆਪਾਂ, ਹਨਾ। ਤੁਸੀਂ ਵੀ ਸੌਂ ਜਾਓ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਭਰਾ, ਹਨਾ। ਕੋਈ ਗੱਲ ਨਹੀਂ, ਤੁਸੀਂ ਮੇਰੇ ਵੱਡੇ ਭਰਾ ਹੋ, ਛੋਟੇ ਭਰਾ ਹੋ, ਤੁਸੀਂ ਆਪ ਦਾ ਪੱਖ ਰੱਖਿਆ, ਮੈਂ ਆਪ ਦਾ ਪੱਖ ਰੱਖਿਆ, ਆਪਾਂ ਕਿਸੇ ਦੀ ਗੱਲ ਦਾ ਕੋਈ ਉਹ ਨਹੀਂ ਕੀਤਾ, ਹਨਾ। ਤੁਹਾਨੂੰ ਆਪਾਂ ਮਾੜਾ ਨਹੀਂ ਆਖਿਆਗਾ, ਕੋਈ ਚੱਕਰ ਨਹੀਂ, ਤੁਸੀਂ ਆਪ ਦੀ ਥਾਂ ਸਹੀ ਹੋ, ਮੈਂ ਆਪ ਦੀ ਥਾਂ ਸਹੀ ਹਾਂ। ਠੀਕ ਆ ਬਰੋ, ਓਕੇ ਜੀ, ਕੱਲ ਨੂੰ ਮਿਲਦੇ, ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ।